ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੱਸਾ ਮਾਰਿਓ ਜਿਨ ਸਿੰਘਨ ਆਨ ਸੁ ਹਮ ਕੋ ਦੇਹੁ। ਇੱਧਰ ਪੰਜਾਬ ਵਿੱਚ ਮੱਸੇ ਦੇ ਮਾਰੇ ਜਾਣ ਦੀ ਖ਼ਬਰ ਜੰਗਲ ਦੀ ਅੱਗ ਵਾਂਗ ਫੈਲ ਗਈ। ਲੁਕ ਛਿਪ ਕੇ ਬੈਠੇ ਸਿੰਘਾਂ ਨੇ ਵੀ ਖੁਸ਼ੀਆਂ ਵਿੱਚ ਜੈਕਾਰੇ ਛੱਡੇ। ਪੰਥ ਮੁੜ ਝਾੜਾਂ ਬੇਲਿਆਂ ਵਿੱਚੋਂ ਬਾਹਰ ਆਉਣ ਲੱਗਾ। ਦੁਸ਼ਟਾਂ ਦੇ ਘਰਾਂ ਵਿੱਚ ਸੱਥਰ ਵਿਛੇ ਹੋਏ ਸਨ। ਚੁਗਲਾਂ, ਮੁਖ਼ਬਰਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਸੀ। ਉਹਨਾਂ ਦਾ ਡਰ ਜਾਇਜ਼ ਵੀ ਸੀ। ਜਦ ਮੱਸੇ ਵਰਗੇ ਤਾਕਤਵਰ ਚੌਧਰੀ ਹੀ ਮਹਿਫ਼ੂਜ਼ ਨਹੀਂ ਸਨ, ਜਦ ਇੰਨੇ ਵੱਡੇ ਮੁਗ਼ਲਈ ਘੇਰੇ ਵਿੱਚ ਰੰਘੜ ਦਾ ਸਿਰ ਸਿੰਘ ਲਾਹ ਕੇ ਲੈ ਗਏ ਸਨ, ਤਾਂ ਚੁਗਲ ਮੁਖ਼ਬਰ ਕਿਹੜੇ ਬਾਗ਼ ਦੀ ਮੂਲੀ ਸਨ। ਮੱਸੇ ਦਾ ਆਪਣਾ ਬਹੁਤ ਵੱਡਾ ਪਰਿਵਾਰ ਸੀ, ਜੋ ਮੱਸੇ ਦੀ ਬਿਨਾਂ ਸਿਰ ਵਾਲੀ ਲਾਸ਼ ਕੋਲ ਬੈਠਾ ਵਿਰਲਾਪ ਕਰ ਰਿਹਾ ਸੀ। ਗੁੱਸੇ ਵਿੱਚ ਆ ਕੇ ਪਰਿਵਾਰ ਦੇ ਕੁਝ ਜੀਆਂ ਨੇ ਮੱਸੇ ਦਾ ਧੜ ਚੁੱਕਿਆ ਤੇ ਲਾਹੌਰ ਲਿਜਾ ਕੇ ਜ਼ਕਰੀਏ ਦੇ ਦਰਾਂ ਅੱਗੇ ਰੱਖ ਦਿੱਤਾ। ਉਹਨਾਂ ਰੌਲਾ ਪਾ ਦਿੱਤਾ ਕਿ ਜਦ ਤੱਕ ਮੱਸੇ ਦੇ ਖੂਨੀਆਂ ਨੂੰ ਫੜਿਆ ਨਹੀਂ ਜਾਂਦਾ, ਤਦ ਤੱਕ ਉਹ ਧੜ ਨੂੰ ਨਹੀਂ ਦਫ਼ਨਾਉਣਗੇ। ਸਾਡੇ ਦੋਖੀਆਂ ਨੂੰ ਫੜ ਕੇ ਉਹਨਾਂ ਦੇ ਟੋਟੇ-ਟੋਟੇ ਕਰੋ ਤੇ ਸਾਨੂੰ ਨਿਆਂ ਦਿਓ। ਸਾਰਾ ਪਰਿਵਾਰ ਖਾਨੂ ਤੋਂ ਇਹ ਮੰਗ ਕਰ ਰਿਹਾ ਸੀ। ਗੱਲ ਖਾਨੂ ਦੇ ਵੀ ਵੱਸੋਂ ਬਾਹਰ ਹੋ ਚੁੱਕੀ ਸੀ। ਖ਼ਬਰ ਤਾਂ ਖਾਨੂ ਤੀਕ ਪਹਿਲਾਂ ਹੀ ਪਹੁੰਚ ਚੁੱਕੀ ਸੀ, ਪਰ ਮੱਸੇ ਦੀ ਬਿਨਾਂ ਸਿਰ ਵਾਲੀ ਲਾਸ਼ ਦੇਖ ਕੇ ਤਾਂ ਮਾਨੋ ਉਹ ਸੁਰਤ ਭੁਲਾ ਬੈਠਾ। ਦੋ ਸਿੰਘ ਪਤਾ ਨਹੀਂ ਕਿੱਧਰੋਂ ਪ੍ਰਗਟ ਹੋ ਗਏ ਤੇ ਇੰਨੇ ਸਖ਼ਤ ਘੇਰੇ ਵਿੱਚੋਂ ਚੌਧਰੀ ਮੱਸੇ ਦਾ ਸਿਰ ਵੱਢ ਕੇ ਲੈ ਗਏ। ਇਸ ਗੱਲ ਨੇ ਖਾਨੂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦਿੱਤੀ ਸੀ। ਸਿੰਘਾਂ ਨੂੰ ਖ਼ਤਮ ਕਰ ਦੇਣ ਦੀਆਂ ਟਾਹਰਾਂ ਮਾਰਨ ਵਾਲੇ ਜ਼ਕਰੀਏ ਖ਼ਾਨ ਅੰਦਰ ਗੁੱਸੇ ਦੇ ਭਾਂਬੜ ਬਲ ਰਹੇ ਸਨ। ਉਸ ਨੇ ਮੱਸਿਆ ਦੀ ਸੁਰੱਖਿਆ ਦੇ ਜ਼ਿੰਮੇਵਾਰ ਫੌਜਦਾਰਾਂ ਨੂੰ ਹਾਜ਼ਰ ਹੋਣ ਦਾ ਹੁਕਮ ਕੀਤਾ। ਮੱਸੇ ਦਾ ਪਰਿਵਾਰ ਵੱਖ ਚੀਕ ਰਿਹਾ ਸੀ, ਜੇ ਹਾਲਾਤ ਤੁਹਾਡੇ ਵੱਸ ਵਿੱਚ ਨਹੀਂ ਖ਼ਾਨ ਸਾਹਿਬ, ਤਾਂ ਅਸੀਂ ਚੌਧਰੀ ਸਾਹਿਬ ਦੀ ਲਾਸ਼ ਲੈ ਕੇ ਦਿੱਲੀ ਜਾਵਾਂਗੇ। ਆਖ਼ਰ ਇਹ ਵਾਪਰ ਕਿਵੇਂ ਗਿਆ? ਤੁਸੀਂ ਅੰਨ੍ਹੇ ਹੋ ਗਏ ਸੀ? ਕਿਵੇਂ ਤੁਹਾਨੂੰ ਕਿਸੇ ਨੂੰ ਵੀ ਪਤਾ ਨਾ ਲੱਗਾ ਕਿ ਉਹ ਐਡਾ ਕਾਰਾ ਕਰ ਗਏ? ਖਾਨੂ ਫੌਜਦਾਰਾਂ 'ਤੇ ਚੀਕਿਆ। ਪਤਾ ਨਹੀਂ ਹਜ਼ੂਰ, ਉਹ ਮਾਨੋ ਅਸਮਾਨ ਵਿੱਚੋਂ ਬਾਜ਼ਾਂ ਵਾਂਗ ਝਪਟੇ ਤੇ ਚੀਤੇ ਦੀ ਰਫ਼ਤਾਰ ਨਾਲ ਆਪਣਾ ਸ਼ਿਕਾਰ ਕਰਕੇ ਦੌੜ ਗਏ, ਫੌਜਦਾਰ ਬੋਲਿਆ। ਬਾਜ਼, ਚੀਤੇ, ਸ਼ਿਕਾਰ, ਕੋਈ ਸ਼ਰਮ ਆ ਰਹੀ ਹੈ ਤੈਨੂੰ ਇਹ ਸਭ ਬੋਲਦੇ ਨੂੰ? ਤੇ ਜ਼ਕਰੀਏ ਨੇ ਫੌਜਦਾਰ ਨੂੰ ਨੌਕਰੀਓਂ ਕੱਢ ਦਿੱਤਾ। ਸੱਦੋ ਉਹਨਾਂ ਸਾਰੇ ਚੁਗਲਾਂ ਤੇ ਮੁਖ਼ਬਰਾਂ ਨੂੰ, ਜਿਹੜੇ ਸਰਕਾਰੀ ਖ਼ਜ਼ਾਨਿਆਂ ਨੂੰ ਘੁਣ ਵਾਂਗ ਲੱਗੇ ਹੋਏ ਹਨ। ਉਹਨਾਂ ਸਾਰਿਆਂ ਨੂੰ ਸੱਦੋ ਜਿਹੜੇ ਸਿੰਘਾਂ ਨੂੰ ਮਰਵਾਉਣ ਬਦਲੇ ਮਿਲ ਰਹੇ ਹਕੂਮਤੀ ਸੁੱਖ ਆਰਾਮ ਮਾਣ ਰਹੇ ਹਨ। ਸਾਰੇ ਚੌਧਰੀ, ਨੰਬਰਦਾਰ ਮੇਰੇ ਅੱਗੇ ਪੇਸ਼ ਕਰੋ। ਜ਼ਕਰੀਏ ਨੇ ਉਹਨਾਂ ਸਾਰੇ ਲੋਕਾਂ ਨੂੰ ਜਲਦੀ ਤੋਂ ਜਲਦੀ ਦਰਬਾਰ ਵਿੱਚ ਹਾਜ਼ਰ ਹੋਣ ਦਾ ਹੁਕਮ ਜਾਰੀ ਕਰ ਦਿੱਤਾ, ਜਿਹੜੇ ਮੁਗ਼ਲਾਂ ਨੂੰ ਸਿੰਘਾਂ ਦੀ ਸੂਹ ਦਿੰਦੇ ਸਨ ਜਾਂ ਆਪ ਸਿੰਘਾਂ ਨੂੰ ਮਾਰ ਕੇ ਹਕੂਮਤ ਤੋਂ ਵੱਡੀਆਂ ਜਗੀਰਾਂ ਹਾਸਲ ਕਰੀ ਬੈਠੇ ਸਨ।
ਉਹ ਜਿਹੜੇ ਸਾਡੀਆਂ ਦਿੱਤੀਆਂ ਜਾਗੀਰਾਂ 'ਤੇ ਐਸ਼ ਪ੍ਰਸਤੀਆਂ ਕਰ ਰਹੇ ਹਨ, ਮੈਂ ਕੰਗਾਲ ਕਰ ਦਿਆਂਗਾ ਉਹਨਾਂ ਸਾਰਿਆਂ ਨੂੰ। ਸਭ ਦੀਆਂ ਜਾਇਦਾਦਾਂ ਜ਼ਬਤ ਕਰ ਲਵਾਂਗਾ।" ਖਾਨੂ ਗੁੱਸੇ ਵਿੱਚ ਚੀਕ ਰਿਹਾ ਸੀ। ਹਰਭਗਤ ਨਿਰੰਜਨੀਆ, ਰਾਮਾ ਰੰਧਾਵਾ, ਕਰਮਾ ਛੀਨਾ, ਧਰਮਦਾਸ ਜੋਧਪੁਰੀਆ ਸਭ ਕਤਾਰ ਬਣਾ ਕੇ ਜ਼ਕਰੀਏ ਅੱਗੇ ਖੜ੍ਹੇ ਕਰ ਦਿੱਤੇ ਗਏ। ਮਜੀਠੀਏ, ਜਿਨ੍ਹਾਂ ਨੂੰ ਹਕੂਮਤ ਵੱਲੋਂ ਸੱਦਾ ਵੀ ਨਹੀਂ ਭੇਜਿਆ ਸੀ, ਉਹ ਵੀ ਆ ਹਾਜ਼ਰ ਹੋਏ। ਹੋਰ ਵੀ ਕਈ ਜਿਨ੍ਹਾਂ ਸਿੰਘਾਂ ਨੂੰ ਮਾਰ ਕੇ ਜਾਇਦਾਦਾਂ ਹਾਸਲ ਕੀਤੀਆਂ ਸਨ। ਚੁਗਲ, ਮੁਖ਼ਬਰ ਤਾਂ ਸੈਂਕੜਿਆਂ ਦੀ ਗਿਣਤੀ ਵਿੱਚ ਸਨ। ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਪਏ ਹੋਏ ਸਨ ਤਾਂ ਸਾਰਾ ਮੁਲਖਈਆ ਹੀ ਖਾਲਸੇ ਦਾ ਵੈਰੀ ਬਣ ਗਿਆ ਸੀ। ਪਤਾ ਨਹੀਂ ਕਿੰਨਿਆਂ ਕੁ ਨੇ ਸਿੰਘਾਂ ਦੇ ਕਤਲ ਜਾਂ ਮੁਖ਼ਬਰੀਆਂ ਕਰਕੇ ਆਪਣੇ ਘਰ ਭਰੇ ਸਨ। ਅੱਜ ਉਹ ਸਾਰੇ ਮੱਸੇ ਦੇ ਮਾਰੇ ਜਾਣ ਦੇ ਪਹਿਲਾਂ ਹੀ ਡਰ ਵਿੱਚ ਸਨ, ਹੱਥ ਜੋੜੀ ਜ਼ਕਰੀਏ ਅੱਗੇ ਖਲੋਤੇ ਸਨ। "ਹਾਂ ਬਈ, ਤੁਸੀਂ ਤਾਂ ਸਾਰੇ ਕਹਿੰਦੇ ਸੀ ਕਿ ਸਿੰਘ ਬਚਿਆ ਹੀ ਨਹੀਂ ਕੋਈ। ਸਾਰੇ ਕਤਲ ਕਰ ਦਿੱਤੇ ਗਏ ਹਨ। ਪਿੰਡਾਂ ਦੇ ਪਿੰਡ ਉਜਾੜ ਦਿੱਤੇ, ਫਿਰ ਇਹ ਕਾਰਾ ਕੌਣ ਕਰ ਗਿਆ? ਤੁਸੀਂ ਜਿੱਥੇ ਵੀ ਕਿਹਾ, ਮੈਂ ਜਾ ਕੇ ਸਿੰਘਾਂ ਨੂੰ ਮਾਰਿਆ। ਤੁਸੀਂ ਪਾਤਾਲ ਵਿੱਚ ਸਿੰਘਾਂ ਦੇ ਹੋਣ ਦੀ ਸੂਹ ਦਿੱਤੀ, ਮੈਂ ਧਰਤੀ ਪੱਟ ਕੇ ਵੀ ਉਹਨਾਂ ਨੂੰ ਕੱਢਿਆ ਤੇ ਕਤਲ ਕੀਤਾ।" ਜ਼ਕਰੀਆ ਬੋਲਣ ਲੱਗਾ, "ਜੇ ਆਪਣਾ ਬਚਾਅ ਚਾਹੁੰਦੇ ਹੋ ਤਾਂ ਆਪਣੀਆਂ ਜਗੀਰਾਂ ਬਚਾਉਣੀਆਂ ਚਾਹੁੰਦੇ ਹੋ ਤਾਂ ਕਿਸੇ ਵੀ ਤਰ੍ਹਾਂ ਉਹ ਬੰਦੇ ਮੇਰੇ ਅੱਗੇ ਹਾਜ਼ਰ ਕਰੋ ਜਿਨ੍ਹਾਂ ਨੇ ਚੌਧਰੀ ਨੂੰ ਮਾਰਿਆ ਹੈ, ਨਹੀਂ ਤਾਂ ਮੈਂ ਤੁਹਾਡਾ ਸਭ ਦਾ ਉਹੀ ਹਸ਼ਰ ਕਰਾਂਗਾ ਜੋ ਉਹਨਾਂ ਨੇ ਚੌਧਰੀ ਦਾ ਕੀਤਾ ਹੈ। ਭੁੱਲ ਜਾਵਾਂਗਾ ਕਿ ਤੁਸੀਂ ਹਕੂਮਤ ਦੇ ਮਦਦਗਾਰ ਰਹੇ ਹੋ। ਕਿਤੋਂ ਵੀ ਪੈਦਾ ਕਰੋ ਬੰਦੇ, ਛੇਤੀ ਤੋਂ ਛੇਤੀ ਹਾਜ਼ਰ ਕਰੋ।" ਸਾਰੇ ਚੌਧਰੀ ਮੁਖ਼ਬਰ ਚੁੱਪ-ਚਾਪ ਖਲੋਤੇ ਸਨ। ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਖ਼ਬਰ ਹੈ ਵੀ ਨਹੀਂ ਸੀ ਕਿ ਇਸ ਘਟਨਾ ਨੂੰ ਕਿਸ ਨੇ ਅੰਜਾਮ ਦਿੱਤਾ ਹੈ। ਤਦੋਂ ਹੀ ਹਰਭਗਤ ਨਿਰੰਜਨੀਆ ਬੋਲਿਆ, "ਹਜ਼ੂਰ, ਭੰਗੂ ਸੁਣੀਦਾ ਹੈ ਮੀਰਾਂ ਕੋਟੀਆਂ, ਮਹਿਤਾਬ ਸਿੰਘ ਭੰਗੂ। ਉਸ ਨੇ ਚੌਧਰੀ ਦਾ ਕਤਲ ਕੀਤਾ ਹੈ। ਇੱਥੋਂ ਤਿੰਨ ਕੁ ਕੋਹ ਹੀ ਹੈ ਹਜ਼ੂਰ ਉਸ ਦਾ ਪਿੰਡ। ਪਰ ਉਹ ਪਿੰਡ ਰਹਿੰਦਾ ਨਹੀਂ, ਸੁਣਿਆ ਹੈ ਕਿ ਦੂਰ ਕਿਤੇ ਮਾਰੂਥਲਾਂ ਦੇ ਦੇਸ ਵਿੱਚ ਰਹਿੰਦੇ ਹਨ ਉਹ ਤੇ ਉਸ ਦੇ ਸਾਥੀ। ਹੋਰ ਵੀ ਹਨ ਉਸ ਜਿਹੇ।" ਖਾਨੂ ਦਾ ਡਰ ਐਤਕੀਂ ਲੁਕ ਨਹੀਂ ਸਕਿਆ। "ਜੀ ਹਜ਼ੂਰ, ਪੂਰਾ ਜਥਾ ਹੈ ਸਿੰਘਾਂ ਦਾ? ਸਾਰੇ ਇੱਕ ਤੋਂ ਇੱਕ ਵੱਧ ਲੜਾਕੇ। ਤੇ ਉਹਨਾਂ ਦੇ ਪਰਿਵਾਰ ਕੀ ਉਹ ਸਣੇ ਪਰਿਵਾਰ ਚਲੇ ਗਏ ਹਨ?" "ਨਹੀਂ ਹਜ਼ੂਰ, ਪਰਿਵਾਰ ਤਾਂ ਜ਼ਿਆਦਾਤਰ ਇੱਥੇ ਹੀ ਹਨ। ਲੁਕ ਛਿਪ ਕੇ ਰਹਿੰਦੇ ਹਨ, ਪਰ ਹਨ ਪੰਜਾਬ ਵਿੱਚ ਹੀ।" "ਤਬਾਹ ਕਰ ਦਿਓ ਉਹਨਾਂ ਦੇ ਪਰਿਵਾਰਾਂ ਨੂੰ। ਉਹਨਾਂ ਪਿੰਡਾਂ ਨੂੰ ਉਜਾੜ ਦਿਓ ਜਿੱਥੇ ਉਹਨਾਂ ਦੇ ਪਰਿਵਾਰ ਵੱਸਦੇ ਹਨ। ਕੋਈ ਬੱਚਾ ਵੀ ਜਿਉਂਦਾ ਨਹੀਂ ਬਚਣਾ ਚਾਹੀਦਾ।" ਜ਼ਕਰੀਆ ਗੁੱਸੇ ਵਿੱਚ ਚੀਕਿਆ। ਮੀਰਾਂ ਕੋਟ ਪਿੰਡ ਪੀਰ ਸੁਕੰਬਰ ਅਲੀ ਨੂੰ ਜਗੀਰ ਵਿੱਚ ਮਿਲਿਆ ਹੋਇਆ ਸੀ। ਪੀਰ ਨੂੰ ਬੁਲਾਵਾ ਭੇਜਿਆ ਗਿਆ। "ਤੁਸੀਂ ਪੀਰ ਸਾਹਬ ਪਿੰਡ ਦੇ ਵਿੱਚ ਸਿੱਖਾਂ ਨੂੰ ਪਨਾਹ ਦੇ ਰਹੇ ਹੋ। ਤੁਹਾਨੂੰ ਪਾਤਸ਼ਾਹ ਦੇ ਐਲਾਨ ਦਾ ਭੋਰਾ ਡਰ ਨਹੀਂ? ਹਕੂਮਤ ਦੇ ਵੈਰੀਆਂ ਨੂੰ, ਬਾਗੀਆਂ ਨੂੰ ਟਿਕਾਣਾ ਦੇਣਾ ਵੀ ਬਗਾਵਤ ਹੀ ਹੈ। ਤੁਸੀਂ ਸਾਡੀ ਇਸ ਟੁਕੜੀ ਨਾਲ ਜਾਓ ਤੇ ਮਹਿਤਾਬ ਸਿੰਘ ਨੂੰ ਪੇਸ਼ ਕਰੋ, ਨਹੀਂ ਤਾਂ ਸਾਨੂੰ ਤੁਹਾਡਾ ਪਿੰਡ ਉਜਾੜਨ ਵਿੱਚ ਰਤਾ ਝਿਜਕ ਨਹੀਂ ਹੋਏਗੀ।" ਜ਼ਕਰੀਆ ਖਾਨ ਨੇ ਪੀਰ ਨੂੰ ਤਾੜਨਾ ਕੀਤੀ।
ਮੁਗ਼ਲ ਫ਼ੌਜ ਦੀ ਇੱਕ ਟੁਕੜੀ ਤੇ ਨਾਲ ਮੱਸੇ ਰੰਘੜ ਦਾ ਪਰਿਵਾਰ ਆ ਕੇ ਪਿੰਡ ਘੇਰ ਲਿਆ ਤੇ ਸੁਕੰਬਰ ਅਲੀ ਦੀ ਕੋਈ ਵਾਹ ਨਹੀਂ ਚੱਲੀ। ਨੂਰਦੀਨ ਨੇ ਪੀਰ ਨੂੰ ਕਿਹਾ ਕਿ ਪੰਚ ਨੂੰ ਬੁਲਾਵਾ ਭੇਜੇ। ਪੰਚ ਨੱਥਾ ਖਹਿਰਾ ਨੂਰਦੀਨ ਅੱਗੇ ਪੇਸ਼ ਕੀਤਾ ਗਿਆ। "ਤੇਰੀ ਜਾਨ ਬਖ਼ਸ਼ੀ ਸਿਰਫ਼ ਏਸੇ ਵਿੱਚ ਹੈ ਚੌਧਰੀ ਕਿ ਤੂੰ ਮਤਾਬ ਸਿੰਘ ਨੂੰ ਸਾਡੇ ਹਵਾਲੇ ਕਰ ਦੇਵੇਂ, ਨਹੀਂ ਤਾਂ ਸਾਨੂੰ ਹੁਕਮ ਹੈ ਕਿ ਉਹਨਾਂ ਪਿੰਡਾਂ ਨੂੰ ਮਿੱਟੀ ਵਿੱਚ ਮਿਲਾ ਦਿੱਤਾ ਜਾਏ ਜਿੱਥੇ ਸਿੰਘ ਵੱਸਦੇ ਹਨ ਤੇ ਜਾਂ ਜਿਹੜੇ ਪਿੰਡਾਂ ਦੇ ਪੰਚ ਸਿੰਘਾਂ ਨਾਲ ਹਮਦਰਦੀ ਰੱਖਦੇ ਹਨ। ਫ਼ੈਸਲਾ ਤੁਸੀਂ ਕਰਨਾ ਹੈ, ਇੱਕ ਆਦਮੀ ਦੇਣਾ ਹੈ ਕਿ ਸਾਰਾ ਪਿੰਡ ਉੱਜੜਦਾ ਦੇਖਣਾ ਹੈ।" ਨੂਰਦੀਨ ਨੇ ਨੱਥੇ ਚੌਧਰੀ ਅੱਗੇ ਗੱਲ ਸਾਫ਼ ਕਰ ਦਿੱਤੀ। "ਮਤਾਬ ਸਿੰਘ ਤਾਂ ਪਿੰਡ ਵਿੱਚ ਹੈ ਹੀ ਨਹੀਂ ਹਜ਼ੂਰ, ਮੈਂ ਤੁਹਾਡੇ ਅੱਗੇ ਹਾਜ਼ਰ ਹਾਂ, ਮਾਰੋ ਚਾਹੇ ਰੱਖੋ, ਪਰ ਪਿੰਡ ਦਾ ਨੁਕਸਾਨ ਨਾ ਕਰੋ।" ਨੱਥੇ ਨੇ ਫੌਜਦਾਰ ਅੱਗੇ ਤਰਲਾ ਪਾਇਆ। ਇਸ ਤੋਂ ਪਹਿਲਾਂ ਕਿ ਨੂਰਦੀਨ ਕੁਝ ਬੋਲਦਾ, ਹਰਭਗਤ ਨਿਰੰਜਨੀਏ ਨੇ ਉਸ ਦੇ ਕੰਨ ਵਿੱਚ ਕੁਝ ਖੁਸਰ-ਫੁਸਰ ਕੀਤੀ। "ਇੱਕ ਹੋਰ ਗੱਲ ਤੇ ਤੇਰੀ ਬੰਦ ਖ਼ਲਾਸੀ ਹੋ ਸਕਦੀ ਹੈ ਚੌਧਰੀ। ਮੈਂ ਸੁਣਿਆ ਕਿ ਮਤਾਬ ਸਿੰਘ ਦਾ ਇੱਕ ਪੁੱਤਰ ਪਿੰਡ ਵਿੱਚ ਹੀ ਹੈ। ਜਾ ਉਸ ਨੂੰ ਲੈ ਕੇ ਆ।" ਨੂਰਦੀਨ ਦੀ ਗੱਲ ਸੁਣ ਕੇ ਨੱਥੇ ਖਹਿਰੇ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਨੇ ਗੁੱਸੇ ਤੇ ਹੈਰਾਨੀ ਭਰੇ ਭਾਵਾਂ ਨਾਲ ਫੌਜਦਾਰ ਵੱਲ ਵੇਖਿਆ। "ਦੇਖਦਾ ਕੀ ਹੈਂ ਚੌਧਰੀ? ਸਾਡੇ ਕੋਲ ਸਾਰਾ ਦਿਨ ਨਹੀਂ ਹੈ। ਅਸੀਂ ਹੋਰ ਪਿੰਡਾਂ ਵਿੱਚੋਂ ਵੀ ਸਿੰਘਾਂ ਦਾ ਖੁਰਾ ਨੱਪਣਾ ਹੈ। ਜਾ, ਦੌੜ ਕੇ ਜਾ ਤੇ ਪੇਸ਼ ਕਰ ਹਕੂਮਤ ਦੇ ਬਾਗੀ ਤੇ ਚੌਧਰੀ ਮੱਸੇ ਦਾ ਕਾਤਲ ਦੇ ਪੁੱਤਰ ਨੂੰ ਸਾਡੇ ਅੱਗੇ।" "ਪਰ ਉਹ ਤਾਂ ਬਾਲ ਹੈ ਹਜ਼ੂਰ, ਉਸ ਦਾ ਕੋਈ ਕਸੂਰ ਨਹੀਂ। ਉਸ ਦਾ ਤੁਸੀਂ ਕੀ ਕਰੋਗੇ?" ਨੱਥੇ ਨੇ ਡਰ ਜ਼ਾਹਰ ਕੀਤਾ। "ਅਚਾਰ ਪਾਵਾਂਗੇ ਉਸ ਦਾ, ਹੋਰ ਕੀ ਕਰਨਾ ਹੈ?" ਨੂਰਦੀਨ ਹੱਸਦਾ ਹੋਇਆ ਬੋਲਿਆ। "ਪਰ ਉਹ ਸੱਚਮੁੱਚ ਹੀ ਛੋਟਾ ਬਾਲ ਹੈ ਹਜ਼ੂਰ, ਉਹ ਤਾਂ ਆਪਣੇ ਪਿਤਾ ਨੂੰ ਮਿਲਿਆਂ ਵੀ ਗਿਣਤੀ ਦੇ ਦਿਨ ਹੈ।" "ਅਸੀਂ ਉਸ ਨੂੰ ਛੱਡਣਾ ਨਹੀਂ ਚੌਧਰੀ, ਸੱਪ ਦਾ ਬੱਚਾ ਸੱਪ ਹੀ ਬਣੇਗਾ। ਅਸੀਂ ਤਾਂ ਬੱਸ ਉਸ ਨੂੰ ਹੱਥਾਂ ਵਾਲੇ ਪਾਸਿਓਂ ਕੁਲ੍ਹਾੜੀ ਵਿੱਚ ਧੱਕਣਾ ਹੈ ਤੇ ਬਾਕੀ ਕੰਮ ਤਾਂ ਖੂੰਖਾਰ ਜਾਨਵਰਾਂ ਨੇ ਕਰਨਾ ਹੈ, ਉਸ ਨੂੰ ਪਾੜ ਦੇਣ ਚਾਹੇ ਰੱਖ ਲੈਣ।" ਨੂਰਦੀਨ ਦੀ ਗੱਲ ਸੁਣ ਕੇ ਨੱਥਾ ਚੌਧਰੀ ਸੁੰਨ ਹੋ ਗਿਆ। ਅਸਲ ਵਿੱਚ ਮਤਾਬ ਸਿੰਘ ਪਿੰਡ ਛੱਡਣ ਲੱਗਾ ਆਪਣੇ ਬਾਲ ਰਾਏ ਸਿੰਘ ਦਾ ਹੱਥ ਪੰਚ ਨੱਥੇ ਖਹਿਰੇ ਦੇ ਹੱਥ ਦੇ ਗਿਆ ਸੀ ਤੇ ਨੱਥੇ ਨੇ ਬਾਲ ਦਾ ਸੋਹਣਾ ਧਿਆਨ ਰੱਖਿਆ ਸੀ। ਨੱਥੇ ਚੌਧਰੀ ਦੇ ਸਾਰੇ ਪਰਿਵਾਰ ਨਾਲ ਹੀ ਬਾਲ ਰਾਏ ਸਿੰਘ ਦਾ ਤੇਹ ਹੋ ਗਿਆ ਸੀ। ਅੱਜ ਨੱਥੇ ਨੂੰ ਜਾਪ ਰਿਹਾ ਸੀ ਜਿਵੇਂ ਰਾਏ ਸਿੰਘ ਦੇ ਸਿਰ 'ਤੇ ਗਿਰਝਾਂ ਉੱਡ ਰਹੀਆਂ ਫਿਰ ਰਹੀਆਂ ਸਨ। ਉਹ ਬਹੁਤ ਉਦਾਸੀ ਦੇ ਆਲਮ ਵਿੱਚ ਪਿੰਡ ਵੱਲ ਤੁਰਿਆ। ਡਰ ਤੇ ਫ਼ਿਕਰ ਉਸ ਦੀ ਤੋਰ ਤੋਂ ਪੜ੍ਹੇ ਜਾ ਸਕਦੇ ਹਨ। ਡਿੱਗਦਾ ਢਹਿੰਦਾ ਉਹ ਪਿੰਡ ਪਹੁੰਚਿਆ। ਅੱਗੇ ਬਾਲ ਰਾਏ ਸਿੰਘ ਆਪਣੇ ਸਾਥੀਆਂ ਨਾਲ ਖੇਡ ਰਿਹਾ ਸੀ। ਨੱਥੇ ਨੇ ਉਸ ਵੱਲ ਦੇਖ ਕੇ ਅਫ਼ਸੋਸ ਵਿੱਚ ਸਿਰ ਹਿਲਾਇਆ ਤੇ ਖੁੰਢ ਉੱਤੇ ਡਿੱਗ ਪਿਆ। "ਇਹ ਹੈ ਹਜ਼ੂਰ ਸਲਤਨਤ ਦਾ ਬਾਗੀ," ਬੱਚਿਆਂ ਦੀ ਚੱਲ ਰਹੀ ਖੇਡ ਵਿੱਚੋਂ ਇੱਕ ਬਾਲ ਦੂਜੇ ਨੂੰ ਰਾਜਾ ਬਣੇ ਹੋਏ ਬਾਲ ਅੱਗੇ ਪੇਸ਼ ਕਰਦਾ ਹੋਇਆ ਬੋਲਿਆ। "ਚੱਲ ਓਏ, ਝੁਕ ਕੇ ਸਲਾਮ ਕਰ ਖਾਨ ਸਾਹਬ ਨੂੰ। ਇਸ ਜ਼ਾਲਮ ਰਾਜੇ ਅੱਗੇ ਸਿਰ ਝੁਕਾਉਣ ਨਾਲੋਂ ਤਾਂ ਮੈਂ ਲੜ ਕੇ ਮਰਨਾ ਪ੍ਰਵਾਨ ਕਰਾਂਗਾ," ਖੇਡਦੇ ਬਾਲਾਂ ਵਿੱਚੋਂ ਰਾਏ ਸਿੰਘ ਬੋਲਿਆ ਤੇ ਨੱਥਾ ਇੱਕਦਮ ਖੜ੍ਹਾ ਹੋ ਗਿਆ।
ਕਿਉਂ ਨਾ ਮੈਂ ਬਾਲ ਨੂੰ ਲੈ ਕੇ ਕਿਧਰੇ ਦੂਰ ਨਿਕਲ ਜਾਵਾਂ ਤੇ ਫੌਜ ਦੇ ਹੱਥ ਹੀ ਨਾ ਆਵਾਂ। ਜਿਉਂਦਾ ਤਾਂ ਉਹਨਾਂ ਛੱਡਣਾ ਨਹੀਂ ਇਸ ਨੂੰ। ਕੀ ਮੂੰਹ ਦਿਖਾਵਾਂਗਾ ਮੈਂ ਮਤਾਬ ਸਿੰਘ ਨੂੰ? ਕੀ ਜਵਾਬ ਦੇਵਾਂਗਾ ਪਰਮਾਤਮਾ ਦੀ ਕਚਹਿਰੀ ਵਿੱਚ ਜਦ ਮਤਾਬ ਸਿੰਘ ਮੇਰੇ ਤੋਂ ਆਪਣਾ ਬਾਲ ਮੰਗੇਗਾ ਕਿ ਲਿਆ ਮੇਰਾ ਪੁੱਤਰ, ਜਿਸ ਨੂੰ ਮੈਂ ਤੇਰੀ ਉਂਗਲੀ ਫੜਾ ਕੇ ਗਿਆ ਸੀ। ਕੀ ਕਹਾਂਗਾ ਕਿ ਬਾਲ ਨੂੰ ਤਾਂ ਮੈਂ ਭੁੱਖੇ ਸ਼ੇਰਾਂ ਅੱਗੇ ਸੁੱਟ ਆਇਆ ਸੀ। ਨੱਥਾ ਮਨ ਵਿੱਚ ਸੋਚ ਰਿਹਾ ਸੀ, ਇਸ ਤੋਂ ਚੰਗਾ ਤਾਂ ਇਹੀ ਹੈ ਕਿ ਮੈਂ ਇਸ ਨੂੰ ਬਚਾਉਂਦਾ ਹੋਇਆ ਆਪਣਾ ਸਰੀਰ ਲਾ ਦੇਵਾਂ। ਮੇਰੇ ਗਏ ਪਿੱਛੋਂ ਘੱਟੋ-ਘੱਟ ਮੇਰੀ ਔਲਾਦ ਨੂੰ ਮਿਹਣੇ ਤਾਂ ਨਹੀਂ ਸਹਾਰਨੇ ਪੈਣਗੇ। ਉਹਨਾਂ ਦਾ ਤਾਂ ਜੱਸ ਹੋਵੇਗਾ ਕਿ ਨੱਥੇ ਚੌਧਰੀ ਦਾ ਪਰਿਵਾਰ ਹੈ, ਜਿਹੜਾ ਬਾਲ ਰਾਏ ਸਿੰਘ ਨੂੰ ਬਚਾਉਂਦਾ ਆਪਣੀ ਦੇਹ ਲੇਖੇ ਲਾ ਗਿਆ। ਨੱਥੇ ਨੇ ਆਪਣੇ ਇੱਕ ਪੁੱਤਰ, ਇੱਕ ਭਾਣਜੇ, ਸੀਰੀ ਤੇ ਪਹਿਰੇਦਾਰ ਨੂੰ ਨਾਲ ਲਿਆ ਤੇ ਪੰਜੇ ਜਣੇ ਰਾਏ ਸਿੰਘ ਨੂੰ ਲੈ ਕੇ ਪਿੰਡ ਦੀ ਜੂਹ ਟੱਪ ਗਏ। ਕੁਝ ਚੁਗਲਾਂ ਨੇ ਜਾ ਕੇ ਹਰਭਗਤ ਨਿਰੰਜਨੀਏ ਨੂੰ ਚੁਗਲੀ ਕਰ ਦਿੱਤੀ ਕਿ ਨੱਥਾ ਤਾਂ ਬਾਲ ਨੂੰ ਲੈ ਕੇ ਹਰਨ ਹੋ ਗਿਆ ਹੈ। ਜੇ ਉਹ ਸਾਡੇ ਹੱਥੋਂ ਨਿਕਲ ਗਏ ਤਾਂ ਖਾਨ ਬਹਾਦਰ ਸਾਡੇ ਵਿੱਚੋਂ ਕਿਸੇ ਨੂੰ ਵੀ ਜਿਉਂਦਾ ਨਹੀਂ ਛੱਡੇਗਾ। ਛੇਤੀ ਨਾਲ ਘੋੜੇ ਦੌੜਾਓ ਤੇ ਜਿਸ ਦੇ ਵੀ ਉਹ ਨਜ਼ਰ ਪੈਣ, ਗੋਲੀਆਂ ਨਾਲ ਉਡਾ ਦਿਓ। ਨੂਰਦੀਨ ਨੇ ਘੋੜਸਵਾਰਾਂ ਨੂੰ ਚੁਗਲਾਂ ਦੇ ਨਾਲ ਨੱਥੇ ਹੋਣਾਂ ਦੇ ਮਗਰ ਭਜਾਇਆ। ਮੇਰੀ ਗੱਲ ਧਿਆਨ ਨਾਲ ਸੁਣੋ, ਮੈਂ ਇੱਥੇ ਰੁਕ ਕੇ ਫੌਜ ਨੂੰ ਰੋਕਾਂਗਾ ਤੇ ਤੁਸੀਂ ਸਾਰੇ ਬਾਲ ਨੂੰ ਲੈ ਕੇ ਨਿਕਲ ਜਾਓ। ਮਾਲਵੇ ਦੇਸ਼ ਵਿੱਚ ਦੀ ਹੁੰਦੇ ਹੋਏ ਤੁਸੀਂ ਮਾਰੂਥਲ ਵਿੱਚ ਬੁੱਢੇ ਜੌਹੜ ਚਲੇ ਜਾਇਓ ਤੇ ਬਾਲ ਰਾਏ ਸਿੰਘ ਨੂੰ ਮਤਾਬ ਸਿੰਘ ਦੀ ਗੋਦ ਬਿਠਾ ਕੇ ਪਰਤਿਓ। ਦੂਰੋਂ ਮਾਰੋ-ਮਾਰ ਕਰਦੀ ਆ ਰਹੀ ਜ਼ਕਰੀਏ ਦੀ ਫੌਜ ਨੂੰ ਦੇਖ ਕੇ ਨੱਥੇ ਨੇ ਆਪਣੇ ਪੁੱਤਰ ਤੇ ਬਾਕੀ ਸਾਥੀਆਂ ਨੂੰ ਕਿਹਾ, ਨਹੀਂ ਪੰਚ ਜੀ, ਅਸੀਂ ਤੁਹਾਨੂੰ ਇਕੱਲਿਆਂ ਕਿਵੇਂ ਛੱਡ ਜਾਈਏ? ਅਸੀਂ ਵੀ ਇੱਥੇ ਤੁਹਾਡੇ ਕੋਲ ਹੀ ਰੁਕਾਂਗੇ ਤੇ ਜੂਝਾਂਗੇ। ਜਾਨ ਰਹਿੰਦੀ ਤੱਕ ਤਾਂ ਬਾਲ ਦੀ ਜਾਨ ਦੀ ਰੱਖਿਆ ਕਰਾਂਗੇ, ਮਗਰੋਂ ਗੁਰੂ ਆਪ ਰਾਖਾ। ਨੱਥੇ ਚੌਧਰੀ ਦਾ ਪਹਿਰੇਦਾਰ ਬੋਲਿਆ। ਤਾਂ ਇਸ ਤਰ੍ਹਾਂ ਕਰ ਪੁੱਤਰ, ਤੂੰ ਹੀ ਨਿਕਲ ਜਾ, ਅਸੀਂ ਇੱਥੇ ਰੁਕਦੇ ਹਾਂ, ਕਿਉਂਕਿ ਜੇ ਫੌਜ ਨੂੰ ਕਿਸੇ ਨੇ ਠੱਲ੍ਹ ਨਾ ਪਾਈ ਤਾਂ ਉਹ ਜਲਦੀ ਹੀ ਸਾਨੂੰ ਸਭ ਨੂੰ ਮਾਰ ਮੁਕਾਉਣਗੇ ਤੇ ਲੋਕ ਕਹਿਣਗੇ ਕਿ ਜਿਸ ਬਾਲ ਨੂੰ ਬਚਾਉਣ ਲਈ ਸਭ ਕੁਝ ਛੱਡ ਕੇ ਭੱਜੇ, ਉਸੇ ਦੀ ਰੱਖਿਆ ਨਹੀਂ ਕਰ ਸਕੇ। ਨਿੰਦਿਆ ਪੱਲੇ ਪਵੇਗੀ। ਨੱਥੇ ਨੇ ਆਪਣੇ ਪੁੱਤਰ ਨੂੰ ਮਨਾਉਣਾ ਚਾਹਿਆ। ਪਰ ਪਿਤਾ ਜੀ, ਹੁਣ ਭੱਜ ਸਕਣ ਦਾ ਮੌਕਾ ਨਹੀਂ ਬਚਿਆ। ਮੌਤ ਸਿਰ 'ਤੇ ਆਣ ਖਲੋਤੀ ਹੈ। ਹੁਣ ਤਾਂ ਸਾਨੂੰ ਮੁਕਾਬਲਾ ਕਰਨ ਲਈ ਨੀਤੀ ਬਣਾਉਣੀ ਚਾਹੀਦੀ ਹੈ। ਨੱਥੇ ਦੇ ਪੁੱਤਰ ਨੇ ਹਾਲਾਤ ਵਿਚਾਰਦਿਆਂ ਕਿਹਾ। ਪਰ ਮੈਂ ਫੇਰ ਵੀ ਕਹਾਂਗਾ ਪੁੱਤਰ ਕਿ ਭਾਵੇਂ ਕਿਸੇ ਨੇੜੇ ਦੇ ਪਿੰਡ ਵਿੱਚ ਹੀ ਸਹੀ, ਤੁਸੀਂ ਬਾਲ ਨੂੰ ਕਿਤੇ ਲੁਕੋ ਆਵੋ। ਸਾਡੇ ਨਾਲ ਜੋ ਹੋਵੇਗੀ ਦੇਖੀ ਜਾਏਗੀ, ਪਰ ਬਾਲ ਤਾਂ ਬਚ ਜਾਏ। ਨੱਥਾ ਥੋੜ੍ਹਾ ਬੇਬਸ ਹੋ ਰਿਹਾ ਸੀ। ਇਸ ਤੋਂ ਪਹਿਲਾਂ ਕਿ ਨੱਥਾ ਚੌਧਰੀ ਕੁਝ ਹੋਰ ਬੋਲਦਾ, ਗੋਲੀਆਂ ਦੀ ਇੱਕ ਬੌਛਾਰ ਨੱਥੇ ਹੋਣਾਂ ਦੇ ਸਿਰ ਉੱਤੋਂ ਦੀ ਲੰਘੀ। ਉਹਨਾਂ ਉੱਥੇ ਹੀ ਨੀਵੀਂ ਥਾਂ 'ਤੇ ਓਟ ਲੈ ਕੇ ਮੋਰਚਾ ਮੱਲ ਲਿਆ। ਆਓ ਭਾਈ ਰੰਗੜੋ, ਆਓ ਬੈਠੇ ਨੇ ਤੁਹਾਡੇ ਦੁਸ਼ਮਣ, ਹੋਵੋ ਅੱਗੇ ਤੇ ਲੈ ਲਓ ਆਪਣਾ ਬਦਲਾ। ਨੂਰਦੀਨ ਨੇ ਮੱਸੇ ਰੰਗੜ ਦੇ ਭਰਾਵਾਂ ਨੂੰ ਵੰਗਾਰਿਆ।
ਮੱਸੇ ਦੇ ਭਰਾ ਭਤੀਜੇ ਅੱਗੇ ਆਏ ਤੇ ਅਲੀ ਅਲੀ ਕਰਦੇ ਨੱਥੇ ਹੋਰਾਂ ਵੱਲ ਵਧੇ। "ਟੋਟੇ-ਟੋਟੇ ਕਰ ਦਿਓ ਉਸ ਤੁਖ਼ਮ ਦੇ ਜਾਏ ਦੇ, ਤਾਂ ਕਿ ਚੌਧਰੀ ਮੱਸੇ ਦੀ ਰੂਹ ਨੂੰ ਕੁਝ ਸ਼ਾਂਤੀ ਮਿਲ ਸਕੇ," ਮੱਸੇ ਦਾ ਭਰਾ ਬੋਲਿਆ। ਨੱਥੇ ਚੌਧਰੀ ਤੇ ਉਸਦੇ ਸਾਥੀਆਂ ਕੋਲ ਕੋਈ ਵੱਡੇ ਹਥਿਆਰ ਤਾਂ ਸਨ ਨਹੀਂ। ਨੱਥਾ ਤੀਰ-ਅੰਦਾਜ਼ ਜ਼ਰੂਰ ਚੰਗਾ ਸੀ। ਉਸ ਕੋਲ ਤੀਰ ਕਮਾਨ ਸੀ, ਭਾਣਜੇ ਕੋਲ ਬਰਛੀ ਸੀ, ਪੁੱਤਰ ਕੋਲ ਸੇਲਾ, ਪਹਿਰੇਦਾਰ ਕੋਲ ਤਲਵਾਰ ਸੀ ਤੇ ਸੀਰੀ ਕੋਲ ਇੱਕ ਮੋਟਾ ਸਲੋਤਰ। ਬੱਸ ਇਹੀ ਸਨ ਉਹਨਾਂ ਦੇ ਸ਼ਸਤਰ। ਅੱਗੋਂ ਮੁਗ਼ਲ ਫੌਜਾਂ ਬੰਦੂਕਾਂ ਤੇ ਹੋਰ ਹਥਿਆਰਾਂ ਨਾਲ ਲੈਸ ਸਨ। ਮੁਕਾਬਲਾ ਭਾਵੇਂ ਇੱਕ ਪਾਸੜ ਹੀ ਸੀ, ਪਰ ਫਿਰ ਵੀ ਮੁਕਾਬਲਾ ਤਾਂ ਸੀ। ਜਦੋਂ ਮੱਸੇ ਦਾ ਪਰਿਵਾਰ ਨੱਥੇ ਤੇ ਉਸਦੇ ਸਾਥੀਆਂ ਕੋਲ ਪਹੁੰਚਿਆ ਤਾਂ ਮੂਹਰਲੀ ਕਤਾਰ ਵਿੱਚ ਮੱਸੇ ਦੇ ਭਾਈ ਭਤੀਜੇ ਸਨ। ਨੱਥੇ ਕਿਆਂ ਨੇ ਬਰਛੇ ਤੇ ਸੇਲੇ ਵਿੱਚ ਪਰੋ ਕੇ ਦੋ ਘੋੜਸਵਾਰ ਪਲ ਵਿੱਚ ਹੇਠਾਂ ਸੁੱਟ ਲਏ। ਇਹ ਦੋਹੇਂ ਮੱਸੇ ਦੇ ਭਤੀਜੇ ਸਨ। ਇਸ ਤੋਂ ਪਹਿਲਾਂ ਕਿ ਮੱਸੇ ਦਾ ਪਰਿਵਾਰ ਸੰਭਲਦਾ, ਨੱਥੇ ਦੇ ਸੀਰੀ ਨੇ ਸਲੋਤਰ ਦਾ ਇੱਕ ਭਰਵਾਂ ਵਾਰ ਮੱਸੇ ਦੇ ਭਰਾ ਦੇ ਸਿਰ 'ਤੇ ਕੀਤਾ ਤੇ ਉਸ ਦਾ ਸਿਰ ਖੱਖੜੀ ਵਾਂਗ ਪਾੜ ਗਿਆ। ਖੋਪੜੀ ਦੇ ਪਾਟਣ ਦਾ ਖੜਾਕ ਸੁਣ ਕੇ ਬਾਕੀ ਘੋੜਸਵਾਰਾਂ ਨੇ ਲਗਾਮਾਂ ਖਿੱਚੀਆਂ ਤੇ ਪਿਛਾਂਹ ਪਰਤ ਗਏ। ਭੱਜੇ ਜਾਂਦੇ ਮੱਸੇ ਦੇ ਪਰਿਵਾਰ ਦੇ ਜੀਆਂ ਦੀ ਨੱਥੇ ਦੇ ਦਰਬਾਨ ਪਹਿਰੇਦਾਰ ਦੀ ਤਲਵਾਰ ਨਾਲ ਵੀ ਭੇਂਟ ਹੋ ਗਈ ਤੇ ਕਿਰਪਾਨ ਨੇ ਪ੍ਰਾਹੁਣਾਚਾਰੀ ਕਰਦਿਆਂ ਤਿੰਨ ਚਾਰ ਹੋਰ ਸਵਾਰ ਆਪਣੇ ਕੋਲ ਹੀ ਰੱਖ ਲਏ। ਕੁਝ ਕੁ ਜੀਅ ਤੇ ਬਾਕੀ ਖਾਲੀ ਘੋੜੇ ਵਾਪਸ ਪਰਤੇ। ਨੂਰਦੀਨ ਤੇ ਉਸਦੇ ਸੈਨਿਕ ਸੁੰਨ ਜਿਹੇ ਹੋ ਗਏ। ਮੱਸੇ ਦੇ ਭਰਾ ਦੀ ਮਤੀਰੇ ਵਾਂਗ ਖਿੱਲਰਦੀ ਖੋਪੜੀ ਸਭ ਨੇ ਦੇਖੀ ਸੀ। ਭਾਰੀ ਸਲੋਤਰ ਸਭ ਨੂੰ ਆਪਣੇ ਸਿਰ ਵਿੱਚ ਵੱਜਿਆ ਪ੍ਰਤੀਤ ਹੋਇਆ। ਹਰਭਗਤ ਨਿਰੰਜਨੀਏ ਦਾ ਤਾਂ ਹੱਥ ਆਪ ਮੁਹਾਰੇ ਆਪਣੇ ਸਿਰ ਨੂੰ ਛੂਹ ਕੇ ਦੇਖਣ ਲੱਗਾ ਸੀ। "ਇਹ ਜੱਟ ਸਾਡੇ ਮਾਰਨ ਦੇ ਵੱਸ ਨਹੀਂ। ਸਾਡਾ ਤਾਂ ਅੱਧਾ ਪਰਿਵਾਰ ਇਹਨਾਂ ਨੇ ਹੋਰ ਮਾਰ ਦਿੱਤਾ ਹੈ। ਅਸੀਂ ਨਹੀਂ ਲੈਣਾ ਕੋਈ ਬਦਲਾ," ਰੋਂਦਾ ਹੋਇਆ ਮੱਸੇ ਦਾ ਇੱਕ ਭਰਾ ਨੂਰਦੀਨ ਨੂੰ ਕਹਿ ਰਿਹਾ ਸੀ। "ਤੁਸੀਂ ਚੌਧਰੀ ਮੱਸੇ ਦੇ ਭਰਾ ਹੋ, ਇਸ ਤਰ੍ਹਾਂ ਕਿਉਂ ਭੱਜਦੇ ਹੋ? ਵੈਰ ਤਾਂ ਤੁਹਾਡਾ ਹੈ, ਅਸੀਂ ਤਾਂ ਮੂਹਰੇ ਹੋ ਕੇ ਕਿਉਂ ਮਰੀਏ ਤੁਹਾਡੀ ਖਾਤਰ? ਅਸੀਂ ਕਿਉਂ ਲੜੀਏ? ਜਾਓ, ਭਗਤ ਨਿਰੰਜਨੀਏ ਕੋਲ ਜਾਓ, ਜਿਹੜਾ ਚੁਗਲੀ ਕਰਕੇ ਲੈ ਕੇ ਆਇਆ ਹੈ," ਨੂਰਦੀਨ ਬੋਲਿਆ। ਹਜੇ ਇਹ ਆਪਸ ਵਿੱਚ ਗੱਲਾਂ ਹੀ ਕਰ ਰਹੇ ਸਨ ਕਿ ਨੱਥੇ ਚੌਧਰੀ ਨੇ ਕੁਝ ਚੁਣਵੇਂ ਜਿਹੇ ਤੀਰ ਚਲਾਏ ਤੇ ਤਿੰਨ ਘੋੜਸਵਾਰ ਹੋਰ ਡੇਗ ਲਏ, ਜਿਨ੍ਹਾਂ ਵਿੱਚੋਂ ਇੱਕ ਮੱਸੇ ਦਾ ਭਤੀਜਾ ਸੀ। "ਰੱਜ ਗਏ ਅਸੀਂ ਬਦਲੇ ਲੈ ਕੇ, ਬੱਸ ਥੋਤੋਂ ਕੁਝ ਸਰਦਾ ਹੈ ਤਾਂ ਦੇਖ ਲਵੋ, ਨਹੀਂ ਤਾਂ ਸਾਨੂੰ ਮੁਆਫ਼ ਕਰੋ। ਬਦਲਾ ਲੈਣ ਆਇਆਂ ਕਿਤੇ ਮੈਂ ਸਾਰਾ ਪਰਿਵਾਰ ਨਾ ਮਰਵਾ ਤਣਾ। ਕੀ ਮੂੰਹ ਦਿਖਾਵਾਂਗਾ ਘਰੇ ਜਾ ਕੇ ਕਿ ਇੱਕ ਇੱਕ ਦਾ ਬਦਲਾ ਲੈਣ ਗਿਆ ਸੀ ਤੇ ਪੰਜ ਹੋਰ ਮਰਵਾ ਆਇਆਂ।" ਇਹ ਕਹਿ ਕੇ ਮੱਸੇ ਦੇ ਭਰਾ ਨੇ ਘੋੜੇ ਨੂੰ ਅੱਡੀ ਲਾਈ ਤੇ ਵਾਪਸ ਪਰਤ ਗਿਆ। ਉੱਧਰ ਹਰਭਗਤ ਨਿਰੰਜਨੀਆ ਵੀ ਡੋਲ ਗਿਆ ਸੀ। "ਅਸੀਂ ਕੋਈ ਸਿਪਾਹੀ ਨਹੀਂ, ਅਸੀਂ ਤਾਂ ਹਕੂਮਤ ਦੇ ਬੱਸ ਵਫ਼ਾਦਾਰ ਹਾਂ। ਸਾਡਾ ਕੰਮ ਮੁਖ਼ਬਰੀਆਂ ਕਰਨਾ ਹੈ, ਮਾਰਨ ਦੀ ਜ਼ਿੰਮੇਵਾਰੀ ਤੁਹਾਡੀ ਹੈ। ਸਾਡੇ ਤੋਂ ਆਸ ਨਾ ਰੱਖਿਓ, ਅਸੀਂ ਇਹਨਾਂ ਜੱਟਾਂ ਨੂੰ ਮਾਰ ਲਵਾਂਗੇ," ਉਸ ਨੇ ਫੌਜਦਾਰ ਨੂਰਦੀਨ ਨੂੰ ਸੁਣਾਉਂਦਿਆਂ ਕਿਹਾ। ਇੰਨੇ ਚਿਰ ਨੂੰ ਨੱਥੇ ਦੇ ਤੀਰਾਂ ਨੇ ਇਹਨਾਂ ਦੇ ਕਈ ਹੋਰ ਘੋੜਸਵਾਰ ਪਾਰ ਬੁਲਾ ਦਿੱਤੇ ਸਨ। ਨੱਥੇ ਦਾ ਇੱਕ ਵੀ ਤੀਰ ਖਾਲੀ ਨਹੀਂ ਗਿਆ ਸੀ। ਜਿਹਦੇ ਵੀ ਤੀਰ ਲੱਗਿਆ, ਉਹ ਪਾਣੀ ਮੰਗਣ ਜੋਗਾ ਵੀ ਨਹੀਂ ਰਿਹਾ। ਗੱਲ ਹੱਥੋਂ ਜਾਂਦੀ ਦੇਖ ਨੂਰਦੀਨ ਨੇ ਫੌਜਦਾਰ ਨੂੰ ਇਸ਼ਾਰਾ ਕੀਤਾ ਕਿ ਨੱਥੇ ਤੇ ਉਸਦੇ ਸਾਥੀਆਂ ਨੂੰ ਚੌਤਰਫ਼ਾ ਘੇਰਾ ਪਾ ਲਓ ਤੇ ਦੋਹਾਂ ਪਾਸਿਆਂ ਤੋਂ ਹੱਲਾ ਬੋਲੋ। ਨੱਥੇ ਨੇ ਵੀ ਤਕਾ ਲਿਆ ਕਿ ਹੁਣ ਮੌਤ ਦਰਾਂ 'ਤੇ ਆਣ ਢੁੱਕੀ ਹੈ।
ਉਸ ਨੇ ਰਾਏ ਸਿੰਘ ਨੂੰ ਸਮਝਾਇਆ ਕਿ ਉਹ ਹੇਠਾਂ ਹੀ ਲੁਕ ਕੇ ਬੈਠਾ ਰਹੇ। ਨੱਥੇ ਨੇ ਤੀਰ ਵਰਸਾਉਣੇ ਸ਼ੁਰੂ ਕੀਤੇ। ਉਹ ਐਸੇ ਰੋਹ ਵਿੱਚ ਤੀਰ ਛੱਡ ਰਿਹਾ ਸੀ ਕਿ ਕਈ ਤੀਰ ਤਾਂ ਮੁਗ਼ਲ ਸਿਪਾਹੀਆਂ ਦੇ ਸਰੀਰਾਂ ਦੇ ਪਾਰ ਨਿਕਲ ਜਾਂਦੇ ਸਨ। ਨੇੜੇ ਆਏ ਮੁਗ਼ਲਾਂ ਨੂੰ ਉਸ ਦੇ ਸਾਥੀ ਬਰਛਿਆਂ ਵਿੱਚ ਹੀ ਪਰੋ ਰਹੇ ਸਨ। ਪਹਿਰੇਦਾਰ ਤੇ ਸੀਰੀ ਵੀ ਆਪਣੀ ਕਿਰਪਾਨ ਤੇ ਸਲੋਤਰ ਨਾਲ ਸੋਹਣਾ ਮੁਕਾਬਲਾ ਕਰ ਰਹੇ ਹਨ, ਪਰ ਨੱਥੇ ਦੇ ਤੀਰਾਂ ਤੋਂ ਡਰਦੇ ਬਹੁਤੇ ਮੁਗ਼ਲ ਸਿਪਾਹੀ ਤਾਂ ਨੇੜੇ ਹੀ ਨਹੀਂ ਆ ਰਹੇ। ਕਾਫ਼ੀ ਚਿਰ ਉਹ ਬਹਾਦਰੀ ਨਾਲ ਜੂਝਦੇ ਰਹੇ, ਪਰ ਰੋਹ ਵਿੱਚ ਖਿੱਚ-ਖਿੱਚ ਕੇ ਤੀਰ ਚਲਾਉਂਦੇ ਨੱਥੇ ਦੀ ਕਮਾਨ ਚਿੱਲਿਓਂ ਲਹਿ ਗਈ। ਹੁਣ ਭਖੇ ਹੋਏ ਮੈਦਾਨ ਵਿੱਚ ਕਮਾਨ ਚਿੱਲੇ 'ਤੇ ਚੜ੍ਹਾਉਣ ਦਾ ਸਮਾਂ ਕਿੱਥੇ ਸੀ? ਸੋ ਉਸ ਨੇ ਲੱਕ ਨਾਲ ਬੱਧੀ ਕਿਰਪਾਨ ਕੱਢੀ। ਕੁਝ ਨੇੜੇ ਦੇ ਮੁਗ਼ਲਾਂ ਨੂੰ ਉਸ ਨੇ ਤਲਵਾਰ ਦੇ ਫੱਟ ਦੇ ਕੇ ਹੇਠਾਂ ਡੇਗਿਆ। ਨੂਰਦੀਨ ਨੂੰ ਨੱਥੇ ਚੌਧਰੀ ਦੀ ਨਕਾਰਾ ਹੋ ਗਈ ਕਮਾਨ ਦਾ ਪਤਾ ਲੱਗ ਗਿਆ ਤੇ ਉਸ ਨੇ ਸਿਪਾਹੀਆਂ ਨੂੰ ਗੋਲੀਆਂ ਚਲਾਉਣ ਦਾ ਇਸ਼ਾਰਾ ਕੀਤਾ। ਜਿਹੜੇ ਬੰਦੂਕਚੀ ਪਹਿਲਾਂ ਨੱਥੇ ਦੇ ਤੀਰਾਂ ਤੋਂ ਡਰਦੇ ਸਾਹਮਣੇ ਨਹੀਂ ਆ ਰਹੇ ਸਨ, ਉਹਨਾਂ ਨੇ ਮੂਹਰੇ ਆ ਕੇ ਗੋਲੀਆਂ ਵਰ੍ਹਾ ਦਿੱਤੀਆਂ। ਦੋ ਗੋਲੀਆਂ ਨੱਥੇ ਦੇ ਲੱਗੀਆਂ, ਇੱਕ ਮੋਢੇ ਦੇ ਪਾਰ ਹੋ ਗਈ ਤੇ ਦੂਜੀ ਪੱਟ ਵਿੱਚ। ਨੱਥੇ ਦੇ ਤਿੰਨ ਸਾਥੀ, ਉਸ ਦਾ ਪੁੱਤਰ, ਦਰਬਾਨ ਤੇ ਸੀਰੀ ਵੀ ਗੋਲੀਆਂ ਨੇ ਡੇਗ ਲਏ। ਨੱਥਾ ਵੀ ਜ਼ਖ਼ਮੀ ਹੋ ਕੇ ਧਰਤੀ 'ਤੇ ਡਿੱਗ ਪਿਆ। ਹੁਣ ਨੱਥੇ ਪੰਚ ਦਾ ਭਾਣਜਾ ਤੇ ਬਾਲ ਰਾਏ ਸਿੰਘ ਹੀ ਬਚੇ ਸਨ। ਬਾਲਕ ਨੇ ਹੁਣ ਤੱਕ ਨੱਥੇ ਦੀ ਓਟ ਤਕਾਈ ਹੋਈ ਸੀ। ਉਹ ਲੜਾਈ ਵਿੱਚ ਇੱਕ ਪਲ ਲਈ ਵੀ ਨੱਥੇ ਦੀਆਂ ਲੱਤਾਂ ਤੋਂ ਪਾਸੇ ਨਹੀਂ ਹੋਇਆ ਸੀ। ਪਰ ਹੁਣ ਨੱਥਾ ਆਪ ਡਿੱਗ ਪਿਆ ਸੀ। ਬੰਦੂਕਾਂ ਦੀ ਤਾੜ-ਤਾੜ ਤੋਂ ਸਹਿਮਿਆ ਰਾਏ ਸਿੰਘ ਉੱਥੇ ਹੀ ਸ਼ਹਿ ਲੈ ਕੇ ਬੈਠਾ ਰਿਹਾ। ਜਦ ਨੱਥਾ ਤੇ ਉਸ ਦੇ ਸਾਥੀ ਡਿੱਗ ਪਏ ਤਾਂ ਮੁਗ਼ਲਾਂ ਨੇ ਆਪਣੇ ਘੋੜੇ ਆ ਉਹਨਾਂ 'ਤੇ ਚੜ੍ਹਾ ਦਿੱਤੇ। ਬਾਲ ਰਾਏ ਸਿੰਘ ਵੀ ਘੋੜਿਆਂ ਦੇ ਪੌੜਾਂ ਹੇਠ ਆ ਰਿਹਾ ਸੀ ਕਿ ਉਸ ਨੇ ਇੱਕ ਘੋੜੇ ਦੇ ਪੌੜ ਨੂੰ ਹੱਥ ਪਾ ਲਿਆ। ਘੋੜੇ ਨੇ ਉਸ ਨੂੰ ਵਗਾਹ ਕੇ ਪਰ੍ਹਾਂ ਮਾਰਿਆ। "ਔਹ ਪਿਆ ਮਤਾਬ ਸਿੰਘ ਦਾ ਤੁਖ਼ਮ, ਕੁਚਲ ਦਿਓ ਇਸ ਨੂੰ ਸੁੰਮਾਂ ਹੇਠ," ਹਰਭਗਤ ਨਿਰੰਜਨੀਆ ਚੀਕਿਆ। ਇੱਕ ਮੁਗ਼ਲ ਸਿਪਾਹੀ ਨੇ ਤਲਵਾਰ ਦਾ ਵਾਰ ਕੀਤਾ ਤੇ ਰਾਏ ਸਿੰਘ ਦੀ ਗਰਦਨ ਕੱਟੀ ਗਈ। ਦੂਜੇ ਵਾਰ ਨੇ ਉਸ ਦਾ ਮੋਢਾ ਕੱਟ ਦਿੱਤਾ। ਧਰਤੀ 'ਤੇ ਬੇਸੁਰਤ ਪਏ ਹੋਏ ਬਾਲ 'ਤੇ ਇੱਕ ਵਾਰ ਫੇਰ ਕੀਤਾ ਗਿਆ ਤੇ ਤਲਵਾਰ ਦੀ ਪਿਪਲਾ ਉਸ ਦੇ ਮੋਢੇ ਨੂੰ ਚੀਰ ਕੇ ਹੇਠਾਂ ਧਰਤੀ ਵਿੱਚ ਧਸ ਗਈ। ਲਹੂ ਨਾਲ ਲੱਥਪੱਥ ਬਾਲ ਰਾਏ ਸਿੰਘ ਨੂੰ ਮਰਿਆ ਜਾਣ ਕੇ ਮੁਗ਼ਲ ਟੁਕੜੀ ਉੱਥੋਂ ਚਲੀ ਗਈ। ਪਰ ਕਲਗੀਧਰ ਜੀਆਂ ਦੀ ਕੋਈ ਮਿਹਰ ਦੀ ਨਿਗਾਹ ਕਿ ਬਾਲ ਦੀ ਸਾਹ ਰਗ ਨਹੀਂ ਕੱਟੀ ਗਈ ਸੀ। ਸਾਗ ਵੇਚਦੀ ਹੋਈ ਇੱਕ ਕੰਬੋਇਨ ਮਾਈ ਇੱਧਰ ਦੀ ਲੰਘ ਰਹੀ ਸੀ। ਜਦ ਉਸਨੇ ਲਾਸ਼ਾਂ ਪਈਆਂ ਦੇਖੀਆਂ ਤਾਂ ਉਸ ਦੀ ਨਿਗਾਹ ਬਾਲ ਉੱਤੇ ਗਈ। ਉਹ ਤਰਸਦੇ ਘਰ ਵਿੱਚ ਆ ਕੇ ਬਾਲ ਵੱਲ ਭੱਜੀ। ਬੱਚੇ ਦੀ ਨਬਜ਼ ਚੱਲ ਰਹੀ ਸੀ, ਸੋ ਉਸ ਮਾਈ ਨੇ ਬਾਲ ਨੂੰ ਚੁੱਕਿਆ ਤੇ ਆਪਣੇ ਘਰ ਲੈ ਆਈ। ਥੋੜ੍ਹੀ ਬਹੁਤ ਪੁੱਛ ਪੜਤਾਲ ਕਰਨ ਪਿੱਛੋਂ ਬੀਬੀ ਨੂੰ ਪਤਾ ਲੱਗਿਆ ਕਿ ਇਸ ਬਾਲ ਦਾ ਇੱਕ ਭਰਾ ਰੁੰਡਿਆਲੇ ਰਹਿੰਦਾ ਹੈ। ਉਸ ਬਾਲ ਨੂੰ ਉਸ ਕੋਲ ਲੈ ਆਈ। ਉਹਨਾਂ ਨੇ ਰਾਏ ਸਿੰਘ ਨੂੰ ਪਛਾਣ ਲਿਆ ਤੇ ਤੁਰੰਤ ਮੋਚੀ ਨੂੰ ਸੱਦ ਕੇ ਉਸ ਦੇ ਜ਼ਖ਼ਮ ਸਿਵਾਏ। ਸੱਚੇ ਸਤਿਗੁਰੂ ਕਲਗੀਧਰ ਪਿਤਾ ਜੀ ਮਹਾਰਾਜ ਦੀ ਮਿਹਰ ਹੋਈ ਕਿ ਭਾਈ ਮਤਾਬ ਸਿੰਘ ਦਾ ਬਾਲ ਭਾਈ ਰਾਏ ਸਿੰਘ ਐਸੇ ਭਿਆਨਕ ਹਮਲੇ ਵਿੱਚੋਂ ਵੀ ਬਚ ਗਿਆ।
ਤੇ ਨੱਥੇ ਚੌਧਰੀ ਹੋਣਾਂ ਦੀ ਮੁਸ਼ੱਕਤ ਵੀ ਅਜਾਈਂ ਨਹੀਂ ਗਈ ਤੇ ਉਸ ਬਾਲ ਦੇ ਬਚ ਜਾਣ ਕਰਕੇ ਹੀ ਅੱਜ ਮੈਂ ਇੱਥੇ ਬੈਠਾ ਤੁਹਾਨੂੰ ਕਥਾ ਸੁਣਾ ਰਿਹਾ ਹਾਂ। ਉਹ ਬਾਲ ਰਾਏ ਸਿੰਘ ਮੇਰਾ ਪਿਤਾ ਸੀ। ਤੁਸੀਂ ਭਾਈ ਮਹਿਤਾਬ ਸਿੰਘ ਦੇ ਪੋਤਰੇ ਹੋ? ਇੰਦਰਜੀਤ ਸਿੰਘ ਬੋਲਿਆ। ਹਾਂ, ਉਹ ਮੇਰੇ ਦਾਦਾ ਸਨ। ਵਾਹ ਸਾਡੇ ਧੰਨ ਭਾਗ।